ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਗੁਰਬਾਣੀ ਵਿੱਚ ਆਏ ਜਈਏ ਵਾਲੇ ਸ਼ਬਦਾਂ ਦੀ ਸੰਥਿਆ ਸਰਵਣ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਸਭ ਤੋਂ ਪਹਿਲਾ ਸ਼ਬਦ ਹੈ ਧੱਦੇ ਕੰਨਾ ਜਈਏ ਟਿੱਪੀ ਤੱਤੇ ਲਾਂ। ਇਸ ਦਾ ਉਚਾਰਨ ਬਣਦਾ ਹੈ ਧੱਦੇ ਕੰਨਾ ਈੜੀ ਸਿਹਾਰੀ ਧਾਏ। ਈੜੀ ਸਿਹਾਰੀ ਬੋਲਣੀ ਹੈ ਕਿਉਂਕਿ ਲਘੂ ਮਾਤਰਾ ਹੈ, ਇਸ ਦੀ ਆਵਾਜ਼ ਸੂਖਮ ਰੂਪ ਵਿੱਚ ਆਵੇਗੀ। ਈੜੀ ਲਾਂ ਨਹੀਂ ਲਾਉਣੀ, ਸਿਹਾਰੀ ਲਾਉਣੀ ਹੈ, ਵਿੱਚ ਡਹਿ ਦੇਣੀ ਹੈ। ਐੜੇ ਟਿੱਪੀ ਤੱਤੇ ਲਾਂ ਅੰਤੇ, ਇਕੱਠਾ ਹੀ ਬੋਲਣਾ ਹੈ, ਤਾਏ ਅੰਤੇ ਇਕੱਠਾ ਬੋਲ ਦੇਣਾ, ਤਾਏ ਅੰਤੇ। ਫਿਰ ਸ਼ਬਦ ਨੂੰ ਸਮਝੀਐ। ਧੱਦੇ ਕੰਨਾ ਜਈਏ ਟਿੱਪੀ ਤੱਤੇ ਲਾਂ, ਉਚਾਰਨ ਹੈ ਧੱਦੇ ਕੰਨਾ ਈੜੀ ਸਿਹਾਰੀ ਧਾਏ, ਐੜੇ ਟਿੱਪੀ ਤੱਤੇ ਲਾਂ ਅੰਤੇ, ਤਾਏ ਅੰਤੇ, ਤਾਏ ਅੰਤੇ, ਇਸ ਤਰ੍ਹਾਂ ਬੋਲਣਾ ਹੈ। ਇਸ ਦਾ ਅਰਥ ਹੈ ਧਾਵਾ ਕਰਨਾ। ਗੁਰਬਾਣੀ ਵਿੱਚ ਪੰਕਤੀ ਹੈ, ਵਿਚਰਤੇ ਨਿਰਭਯੰ ਸੱਤਰ ਸੈਨਾ ਤਾਇ ਅੰਤੇ ਗੋਪਾਲ ਕੀਰਤਨੈ। ਅਗਲਾ ਸ਼ਬਦ ਹੈ ਰਾਰਾ ਮੰਮਾ ਨਾਣੇ ਬਿਹਾਰੀ ਯਈਆ। ਉਚਾਰਨ ਹੋਵੇਗਾ ਰਾਰਾ ਮੰਮਾ ਨਾਣੇ ਬਿਹਾਰੀ, ਜਈਏ ਦੇ ਵਿੱਚੋਂ ਐੜਾ ਨਿਕਲੇਗਾ। ਉਚਾਰਨ ਕਰਨਾ ਹੈ ਰਮਣੀय, ਰਮਣੀय, ਐੜਾ ਮੁਕਤਾ ਬੋਲਣਾ ਹੈ ਰਮਣੀय। ਇਹਦਾ ਅਰਥ ਹੈ ਸੁੰਦਰ। ਦੁਬਾਰਾ ਫਿਰ ਸ਼ਬਦ ਨੂੰ ਸਮਝੀਐ। ਰਾਰਾ ਮੰਮਾ ਨਾਣੇ ਬਿਹਾਰੀ ਯਈਆ, ਇਸ ਦਾ ਉਚਾਰਨ ਬਣੇਗਾ ਰਾਰਾ ਮੰਮਾ ਨਾਣੇ ਬਿਹਾਰੀ ਐੜਾ ਮੁਕਤਾ, ਰਮਣੀय, ਰਮਣੀय, ਇਸ ਤਰ੍ਹਾਂ ਬੋਲਣਾ ਹੈ। ਇਸ ਦਾ ਅਰਥ ਹੈ ਸੁੰਦਰ। ਗੁਰਬਾਣੀ ਵਿੱਚ ਪੰਕਤੀ ਹੈ, ਇਸ ਦੇ ਸੰਬੰਧ ਵਿੱਚ ਸਤਿਗੁਰਾਂ ਨੇ ਉਚਾਰਨ ਕੀਤੀ ਹੈ, ਕੰਠ ਰਮਣੀय ਰਾਮ ਰਾਮ ਮਾਲਾ ਹਸਤ ਊਚ ਪ੍ਰੇਮ ਧਾਰਨੀ। ਅਗਲਾ ਸ਼ਬਦ ਹੈ ਪੱਪਾ ਜਈਏ ਕੰਨਾ ਲੱਲਾ। ਇਸ ਦਾ ਉਚਾਰਨ ਬਣੇਗਾ ਪੱਪਾ ਈੜੀ ਸਿਹਾਰੀ ਪਏ ਐੜੇ ਕੰਨਾ ਲੱਲਾ ਆਲ, ਪਏ ਆਲ, ਪਏ ਆਲ। ਅਰਥ ਹੈ ਪਤਾਲ ਲੋਕ। ਦੁਬਾਰਾ ਫਿਰ ਸ਼ਬਦ ਨੂੰ ਸਮਝੀਐ। ਪੱਪਾ ਜਈਏ ਕੰਨਾ ਲੱਲਾ, ਉਚਾਰਨ ਹੈ ਪੱਪਾ ਈੜੀ ਸਿਹਾਰੀ ਐੜੇ ਕੰਨਾ ਲੱਲਾ, ਪਇਆਲ, ਪਇਆਲ।
ਇਸ ਦਾ ਅਰਥ ਹੈ ਪਤਾਲ ਲੋਕ। ਗੁਰਬਾਣੀ ਵਿੱਚ ਪੰਕਤੀ ਦਰਜ ਹੈ, ਜਤ ਕਤਹਿ ਤਤਹਿ ਦ੍ਰਿਸ਼ਟੰ ਸਵਰਗ ਮਰਤ ਪਇਆਲ ਲੋਕੇ। ਅਗਲਾ ਸ਼ਬਦ ਹੈ ਦ੍ਰਿੜੰਤਨਹਿ, ਜੋ ਨਾਣੇ ਦੇ ਅੱਗੇ ਗੋਲ ਗੋਲ ਬਿੰਦੀਆਂ ਨੇ ਦੋ, ਇਹ ਹਾਹੇ ਦੇ ਰੂਪ ਵਿੱਚ ਉਚਾਰਨ ਕੀਤੀਆਂ ਜਾਂਦੀਆਂ ਨੇ। ਜੋ ਸੰਪਰਦਾਵਾਂ ਦੇ ਵਿੱਚ ਉਸਤਾਦ ਨੇ, ਉਸਤਾਦ ਜਨ ਨੇ, ਉਹ ਇਹਨਾਂ ਨੂੰ ਹਾਹਾ ਦੇ ਰੂਪ ਵਿੱਚ ਉਚਾਰਨ ਕਰਾਉਂਦੇ ਨੇ। ਸ਼ਬਦ ਦਾ ਉਚਾਰਨ ਹੈ ਦੱਦਾ ਰਾਰੇ ਸਿਹਾਰੀ ਰਾੜੇ ਟਿੱਪੀ ਤੱਤਾ ਨਾਣਾ ਹਾਹਾ, ਦ੍ਰਿੜੰਤਨਹਿ, ਦ੍ਰਿੜੰਤਨਹਿ ਇਸ ਤਰ੍ਹਾਂ ਬੋਲਣਾ ਹੈ। ਇਹਦਾ ਅਰਥ ਹੈ ਦ੍ਰਿੜ ਕਰਨਾ, ਭਾਵ ਪੱਕਾ ਕਰਨਾ ਜਾਂ ਧਾਰਨ ਕਰਨਾ। ਦੁਬਾਰਾ ਫਿਰ ਸ਼ਬਦ ਨੂੰ ਸਮਝੀਏ। ਦ੍ਰਿੜੰਤਨਹਿ, ਜੋ ਨਾਣੇ ਦੇ ਅੱਗੇ ਦੋ ਬਿੰਦੀਆਂ ਨੇ, ਗੋਲ ਗੋਲ ਬਿੰਦੂ ਨੇ, ਇਹ ਹਾਹੇ ਦੇ ਰੂਪ ਵਿੱਚ ਉਚਾਰਨ ਕੀਤਾ ਜਾਂਦਾ ਹੈ। ਉਚਾਰਨ ਹੈ ਦੱਦਾ ਰਾਰੇ ਸਿਹਾਰੀ ਰਾੜੇ ਟਿੱਪੀ ਤੱਤਾ ਨਾਣਾ ਹਾਹਾ, ਦ੍ਰਿੜੰਤਨਹਿ। ਇਹਦਾ ਅਰਥ ਹੈ ਦ੍ਰਿੜ ਕਰਨਾ ਜਾਂ ਧਾਰਨ ਕਰਨਾ। ਪੰਕਤੀ ਹੈ ਗੁਰਬਾਣੀ ਵਿੱਚ, ਸਰਬ ਦੋਖ ਪਰੰ ਤਿਆਗੀ, ਸਰਬ ਧਰਮ ਦ੍ਰਿੜੰਤਨਹਿ, ਦ੍ਰਿੜੰਤਨਹਿ। ਸਤਿਗੁਰਾਂ ਦੀ ਕਿਰਪਾ ਦੇ ਨਾਲ ਆਪਾਂ ਚਾਰ ਸ਼ਬਦਾਂ ਦੀ ਅੱਜ ਸੰਥਿਆ ਸਰਵਣ ਕੀਤੀ ਹੈ। ਹੋਇਆਂ ਭੁੱਲਾਂ ਚੁੱਕਾਂ ਦੀ ਮਾਫੀ ਅੱਗੇ ਸਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।